ਮੈਂ ਦੋਸ਼ ਕਿਹਨੂੰ ਦੇਵਾਂਗੇ? ਬਣੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਪੀੜ੍ਹੇ ਉੱਪਰ ਬਹਿ ਜਾਵੇ, ਕੋਈ ਕੈਮੀਕਲ ਪਾ ਦੇਵੇ, ਅਸੀਂ ਤੇ ਕਾਨੂੰਨੀ ਕਾਰਵਾਈ ਕਰਾਉਣ ਤੋਂ ਵੀ ਭੱਜਦੇ ਆ। ਨਾ ਤਾਂ ਧਰਮ ਪ੍ਰਚਾਰ ਕਮੇਟੀ ਦਾ ਮੈਂਬਰ ਗਿਆ, ਨਾ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਚੁਣਿਆ ਨੁਮਾਇੰਦਾ ਕੇਸ ਦੀ ਪੈਰਵਾਈ ਕਰਨ ਵਾਸਤੇ ਗਿਆ, ਰਹਿ ਗਿਆ ਅਮਰੀਕ ਸਿੰਘ ਇਕੱਲਾ ਹੀ। ਦੋਸ਼ ਕਿਹਨੂੰ ਦੇਵਾਂਗੇ, ਦੋਸ਼ੀ ਕਿਹਨੂੰ ਠਹਿਰਾਵਾਂਗੇ? ਤੇ ਉੱਥੋਂ ਦਾ ਜਿਹੜਾ ਸੀਆਈ ਸਟਾਫ ਦਾ ਇੰਚਾਰਜ ਸੀ, ਉਹਦਾ ਨਾਂ ਸੀ ਬਿਕਰਮਜੀਤ ਸ਼ਰਮਾ। ਮੈਨੂੰ ਕਹਿੰਦਾ, ਭਾਈ ਸਾਹਿਬ, ਇਹਦਾ ਹੁਣ ਮੈਂ ਕੀ ਕਰਾਂ? ਮੈਂ ਕਿਹਾ, ਭਰਾ, ਮੈਂ ਤਾਂ ਰਹਿ ਗਿਆ ਇਕੱਲਾ ਤੇ ਚਾਰ ਮਰ ਗਏ, ਜ਼ਮੀਰਾਂ ਕਰਕੇ ਮਰੇ, ਸਰੀਰਾਂ ਕਰਕੇ ਤੁਰੇ ਫਿਰਦੇ। ਉਹ ਗੁਰੂ ਨੇ ਸਾਡੇ ਤੋਂ ਪਰਿਵਾਰ ਕੁਰਬਾਨ ਕੀਤਾ, ਅਸੀਂ ਤੇ ਥਾਣੇ ਵਿੱਚ ਬਿਆਨ ਜੋਗੇ ਦੇਣ ਜੋਗੇ ਵੀ ਨਾ ਰਹਿ ਗਏ। ਉਸ ਤੋਂ ਅੱਗੇ ਬੇਅਦਬੀਆਂ ਦਾ ਦੌਰ ਗੁਰਮੁਖੋ ਦੋ ਹਜ਼ਾਰ ਨੌ ਤੋਂ ਸ਼ੁਰੂ ਹੋਇਆ। ਇਹ ਬੇਅਦਬੀਆਂ ਦਾ ਜ਼ੋਰ ਦੌਰ ਚੱਲਦਾ ਚੱਲਦਾ ਦੋ ਹਜ਼ਾਰ ਪੰਦਰਾਂ ਇੱਕ ਜੂਨ ਬੁਰਜ ਜਵਾਹਰ ਸਿੰਘ ਵਾਲੇ ਤੋਂ ਗੁਰਮੁਖਾਂ ਨੇ ਕਿਹਾ ਸੀ ਗੁਰੂ ਚੋਰੀ ਨਹੀਂ ਹੁੰਦਾ। ਮੈਂ ਮੰਨਦਾ ਗੁਰੂ ਚੋਰੀ ਨਹੀਂ ਹੁੰਦਾ। ਬੁਰਜ ਜਵਾਹਰ ਸਿੰਘ ਵਾਲੇ ਤੋਂ ਸਰਸੇ ਵਾਲੇ ਦੇ ਚੇਲਿਆਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਚੋਰੀ ਕੀਤੇ, ਚੋਰੀ ਕੀਤੇ। ਇੱਕ ਜੂਨ ਦੋ ਹਜ਼ਾਰ ਪੰਦਰਾਂ ਦੀ ਘਟਨਾ ਹੈ। ਸਿੱਖ ਇਕੱਠੇ ਹੋਏ, ਜਥੇਬੰਦੀ ਕੋਈ ਨਹੀਂ ਆਈ। ਕਿਹੜੇ ਸਿੱਖ ਆਏ? ਕਿਰਤੀ ਸਿੱਖ ਆਏ, ਗਰੀਬ ਸਿੱਖ ਆਏ, ਸੁਹਿਰਦ ਸਿੱਖ ਆਏ। ਸ਼੍ਰੋਮਣੀ ਕਮੇਟੀ ਬਿਲਕੁਲ ਨਹੀਂ ਗਈ। ਸਾਡੇ ਗੁਰਮੁਖੋ ਪੰਜ ਤਖਤ ਆ, ਦੋ ਹਜ਼ਾਰ ਨੌ ਤੋਂ ਲੈ ਕੇ ਅੱਜ ਦੇ ਦਿਨ ਤੱਕ ਤਖਤਾਂ ਦਾ ਜਥੇਦਾਰ ਇੱਕ ਵਾਰ ਵੀ ਬੇਅਦਬੀ ਵਾਲੀ ਘਟਨਾ ਤੇ ਨਹੀਂ ਆਇਆ। ਸੇਵਾਦਾਰਾਂ ਨੂੰ ਘੱਲਦੇ, ਆਪ ਨਹੀਂ ਆਉਂਦੇ। ਉਹਨਾਂ ਸਮਝਿਆ ਨਹੀਂ ਕਿ ਸਾਡਾ ਫਰਜ਼ ਬਣਦਾ। ਪੰਜਾਂ ਤਖਤਾਂ ਦੇ ਜਥੇਦਾਰ ਇੱਕ ਵਾਰ ਵੀ ਦੋ ਹਜ਼ਾਰ ਨੌ ਤੋਂ ਲੈ ਕਰਕੇ ਆ ਚੌਵੀ ਆ ਗਿਆ, ਇੱਕ ਵਾਰ ਵੀ ਗੁਰਮੁਖੋ ਨਹੀਂ ਆਏ। ਕੀ ਇਹ ਕੌਮ ਦੇ ਜਥੇਦਾਰ ਕੌਮ ਦਾ ਗੁਰੂ ਅੰਗ ਪਾੜ ਦੇਵੇ, ਕੋਈ ਅੱਗ ਲਾ ਕੇ ਸਾੜ ਦੇਵੇ, ਕੋਈ ਚੋਰੀ ਕਰਕੇ ਲੈ ਜਾਵੇ ਤੇ ਕੌਮ ਦਾ ਜਥੇਦਾਰ ਉੱਥੇ ਆ ਕਰਕੇ ਹਾਲਾਤਾਂ ਦਾ ਜਾਇਜ਼ਾ ਹੀ ਨਾ ਲਵੇ? ਗੁਰਮੁਖੋ, ਉਹ ਬੇਅਦਬੀ ਚੋਰੀ ਸ਼ੁਰੂ ਹੋਈ। ਉਹਨਾਂ ਲੋਕਾਂ ਦੇ ਹੌਸਲੇ ਕਿੰਨੇ ਵਧੇ ਜਿਹੜੇ ਗੁਰਦੁਆਰਾ ਸਾਹਿਬ ਤੋਂ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਚੋਰੀ ਕੀਤੇ। ਉਹਨਾਂ ਨੇ ਇਸ਼ਤਿਹਾਰ ਛਪਾ ਕਰਕੇ ਤੇ ਉਸੇ ਗੁਰਦੁਆਰਾ ਸਾਹਿਬ ਦੀਆਂ ਕੰਧਾਂ ਤੇ ਲਾਏ। ਸਾਨੂੰ ਚੈਲੰਜ ਕੀਤਾ, ਸਿੱਖਾਂ ਦਾ ਗੁਰੂ ਸਾਡੇ ਕੋਲੇ ਆ, ਜੇ ਕਿਸੇ ਸਿੱਖ ਵਿੱਚ ਹਿੰਮਤ ਹੈ ਸਾਡੇ ਕੋਲੋਂ ਲੈ ਕੇ ਵਿਖਾਓ। ਜਿਹੜਾ ਸਾਡੇ ਕੋਲੋਂ ਗੁਰੂ ਗ੍ਰੰਥ ਸਾਹਿਬ ਸਰੂਪ ਲੈ ਕੇ ਜਾਊ, ਅਸੀਂ ਦਸ ਲੱਖ ਦਾ ਉਹਨੂੰ ਇਨਾਮ ਦੇਵਾਂਗੇ। ਪਰ ਉਹਨਾਂ ਤਰੀਕ ਦੱਸੀ, ਐਨੀ ਤਰੀਕ ਨੂੰ ਸਿੱਖਾਂ ਦੇ ਗੁਰੂ ਦੇ ਅੰਗ ਪਾੜ ਕੇ ਅਸੀਂ ਗਲੀਆਂ 'ਚ ਖਿਲਾਰਨੇ ਆ। ਅਸੀਂ ਫੇਰ ਵੀ ਗੁਰੂ ਸੁੱਤੇ ਰਹੇ, ਜਾਗੇ ਹੀ ਨਹੀਂ, ਜਾਗ ਆਈ ਨਹੀਂ। ਇੱਕ ਜੂਨ ਦੀ ਘਟਨਾ ਗੁਰਮੁਖੋ, ਉਹ ਦਿਨ ਆ ਗਿਆ। ਅਸੀਂ ਇਹ ਘਟਨਾਵਾਂ ਦੀ ਰਿਪੋਰਟ ਬਰਗਾੜੀ ਚੌਂਕੀ ਵਿੱਚ ਸਮੇਂ ਸਮੇਂ ਅਨੁਸਾਰ ਜਿੰਨੀ ਕੁ ਸਾਡੀ ਹੈਸੀਅਤ ਸੀ, ਜਿੰਨੀ ਕੁ ਸਾਡੀ ਪਹੁੰਚ ਗੁਰਮੁਖ ਕਰਾਉਂਦੇ ਰਹੇ। ਪਰ ਉਹ ਦਿਨ ਆ ਗਿਆ, ਉਹ ਲੋਕ ਆਪਣੇ ਨਿਸ਼ਾਨੇ ਤੇ ਪੱਕੇ ਰਹੇ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਅੰਗ ਪਾੜ ਕੇ ਉਹਨਾਂ ਬਰਗਾੜੀ ਦੀਆਂ ਗਲੀਆਂ ਵਿੱਚ ਖਿਲਾਰੇ। ਅਫਸੋਸ ਵਾਲੀ ਗੱਲ ਹੈ, ਕਿਸੇ ਪਰਿਵਾਰ ਦੀਆਂ ਮੱਝਾਂ ਚੋਰੀ ਹੋ ਜਾਣ ਤੇ ਜਿੰਨਾ ਚਿਰ ਲੱਭਣ ਮੱਝਾਂ ਲੱਭ ਨਾ ਜਾਣ ਤੇ ਉਹਨੂੰ ਨੀਂਦ ਨਹੀਂ ਆਉਂਦੀ। ਅਸੀਂ ਕਿਹੜੀ ਮਿੱਟੀ ਦੇ ਬਣੇ ਆ? ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਚੋਰੀ ਹੋ ਗਏ ਤੇ ਸਾਡੇ ਕੰਨ ਤੇ ਜੂੰ ਨਾ ਸਰਕੇ। ਗੁਰਮੁਖੋ ਉਹਨਾਂ ਨੇ ਅੰਗ ਪਾੜ ਕੇ, ਇਹ ਗਿਆਰਾਂ ਤੇ ਬਾਰਾਂ ਅਕਤੂਬਰ ਦੋ ਹਜ਼ਾਰ ਪੰਦਰਾਂ ਦੀ ਸਾਂਝੀ ਰਾਤ ਦੀ ਗੱਲ ਹੈ। ਉੱਥੇ ਸੰਗਤਾਂ ਇਕੱਠੀਆਂ ਹੋਈਆਂ, ਇਕੱਠੀਆਂ ਹੋ ਕਰਕੇ ਗੁਰਮੁਖੋ ਕੋਟਕਪੂਰੇ ਚੌਂਕ ਵਿੱਚ ਧਰਨਾ ਲਾਇਆ। ਮੰਗ ਕੀ ਕੀਤੀ ਕਿ ਸਾਨੂੰ ਦੱਸੋ ਵੀ ਸਾਰਾ ਸਾਡਾ ਗੁਰੂ ਗ੍ਰੰਥ ਸਾਹਿਬ ਕਿਹਨੇ ਚੋਰੀ ਕੀਤਾ, ਅੰਗ ਪਾੜ ਕੇ ਕਿਹਨੇ ਖਿਲਾਰੇ, ਉਹ ਬੰਦੇ ਕੌਣ ਆ, ਉਹਨਾਂ ਨੂੰ ਫੜੋ, ਉਹਨਾਂ ਤੇ ਕੇਸ ਦਰਜ ਕਰੋ, ਕਾਨੂੰਨ ਦੇ ਕਟਹਿਰੇ ਵਿੱਚ ਉਹਨਾਂ ਨੂੰ ਖੜੇ ਕਰੋ ਤੇ ਜਨਤਕ ਕਰੋ। ਗੁਰਮੁਖੋ ਉਹ ਧਰਨਾ ਦੋ ਦਿਨ ਦੋ ਰਾਤਾਂ ਚੱਲਿਆ। ਅਸੀਂ ਇਨਸਾਫ ਲੈਣ ਵਾਸਤੇ ਕੋਟਕਪੂਰੇ ਚੌਂਕ ਵਿੱਚ ਬੈਠੇ ਆ। ਸਰਕਾਰ ਕਿਹਦੀ ਸੀ? ਜਿਹਨੂੰ ਤੁਸੀਂ ਕਹਿੰਦੇ ਕਿ ਅਕਾਲੀ ਦਲ, ਬਾਦਲ ਪਰਿਵਾਰ ਦੀ ਸਰਕਾਰ। ਅਕਾਲੀ ਨਹੀਂ ਗੁਰਮੁਖੋ, ਇਹ ਅਬਦਾਲੀ ਆ। ਅਬਦਾਲੀ ਨੇ ਹਿੰਦੁਸਤਾਨ ਨੂੰ ਲੁੱਟਿਆ, ਹਿੰਦੁਸਤਾਨ ਨੂੰ ਕੁੱਟਿਆ, ਪਰ ਅਬਦਾਲੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਸਰੂਪਾਂ, ਪੋਥੀਆਂ, ਸੈਂਚੀਆਂ ਤੇ ਗੁਰਬਾਣੀ ਦੀ ਨਿਰਾਦਰੀ ਨਹੀਂ ਕੀਤੀ। ਪਰ ਬਾਦਲ ਨੇ ਕਦੇ ਦਾਅਵਾ ਕੀਤਾ ਸੀ, ਮੇਰਾ ਸਿੱਖ ਸ਼ੇਰੇ ਪੰਜਾਬ ਦੇ ਰਾਜ ਵਰਗਾ। ਉਹ ਸ਼ੇਰੇ ਪੰਜਾਬ ਦੇ ਰਾਜ ਵਿੱਚ ਕੁੱਤੇ ਦੇ ਗਲੋਂ ਕਿਸੇ ਨੇ ਕੈਂਠਾ ਨਹੀਂ ਸੀ ਲਾਇਆ। ਕੁੱਤੇ ਦੇ ਗਲੋਂ, ਕੁੱਤੇ ਦੇ ਗਲ ਵਿੱਚ ਸ਼ੇਰੇ ਪੰਜਾਬ ਨੇ ਕੈਂਠਾ ਪਾ ਦਿੱਤਾ ਤੇ ਅੱਠ ਦਿਨ ਉਹ ਕੁੱਤਾ ਸ਼ੇਰੇ ਪੰਜਾਬ ਦੇ ਰਾਜ ਵਿੱਚ ਲਾਹੌਰ ਦੀਆਂ ਗਲੀਆਂ ਵਿੱਚ ਘੁੰਮਦਾ ਰਿਹਾ, ਪਰ ਕੁੱਤੇ ਦੇ ਗੁਰਮੁਖੋ ਗਲੋਂ ਕਿਸੇ ਨੇ ਕੈਂਠਾ ਨਹੀਂ ਲਾਇਆ। ਤੇ ਅੱਜ ਸ਼ੇਰੇ ਪੰਜਾਬ ਦੇ ਰਾਜ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਚੋਰੀ ਹੋ ਗਏ ਤੇ ਕਿਸੇ ਲੱਭੀ ਨਹੀਂ। ਅੰਗ ਪਾੜ ਕੇ ਗਲੀਆਂ ਵਿੱਚ ਖਿਲਾਰ ਤੇ ਇਨਸਾਫ ਲੈਣ ਵਾਸਤੇ ਅਸੀਂ ਉੱਥੇ ਬੈਠੇ ਸੀ।
ਸਵੇਰੇ ਛੇ ਵਜੇ ਦਾ ਟਾਈਮ ਸੀ, ਦਸ ਤੋਂ ਬਾਰਾਂ ਹਜ਼ਾਰ ਦਾ ਇਕੱਠ ਸੰਗਤ ਦਾ, ਤੇ ਸੰਗਤਾਂ ਸੋਚਿਆ ਅੰਮ੍ਰਿਤ ਵੇਲਾ ਹੋ ਗਿਆ ਤੇ ਆਪਾਂ ਨਿਤਨੇਮ ਕਰੀਏ। ਸਾਡੀ ਸੋਚ ਕੀ ਆ ਤੇ ਸਰਕਾਰ ਦੀ, ਬਾਦਲ ਪਰਿਵਾਰ ਦੀ ਸੋਚ ਕੀ ਆ? ਗੁਰਮੁਖੋ, ਜਪਜੀ ਸਾਹਿਬ ਦਾ ਪਾਠ ਸੰਪੂਰਨ ਹੋਇਆ। ਗਿਆਨੀ ਕੇਵਲ ਸਿੰਘ ਇਹ ਅੱਗੇ ਬੋਲਦੇ ਸੀ ਤੇ ਸੰਗਤ ਮਗਰ ਬੋਲਦੀ ਸੀ। ਜਾਪ ਸਾਹਿਬ ਦੀ ਪਾਵਨ ਗੁਰਬਾਣੀ ਦਾ ਛੇਵਾਂ ਛੰਦ ਸ਼ੁਰੂ ਹੋਇਆ, ਜਦੋਂ ਸ਼ਾਂਤਮਈ ਤਰੀਕੇ ਦੇ ਨਾਲ ਆਪਣੇ ਗੁਰੂ ਦੀ ਹੋਈ ਨਿਰਾਦਰੀ ਦਾ ਹੱਕ ਮੰਗਦੀਆਂ ਸੰਗਤਾਂ ਦੇ ਉੱਪਰ ਬਾਦਲ ਪਰਿਵਾਰ ਦੇ ਕਹਿਣ ਤੇ ਡੀਜੀਪੀ ਸੁਮੇਧ ਸੈਣੀ ਨੇ ਸਾਡੇ ਉੱਪਰ ਗੁਰਮੁਖੋ ਗੰਦੇ ਪਾਣੀ ਦੀਆਂ ਵਿਛਾੜਾਂ, ਸੰਗਤਾਂ ਬੇਪਰਵਾਹ ਬੈਠੀਆਂ ਰਹੀਆਂ। ਫਿਰ ਉਹਨਾਂ ਦੇ ਉੱਪਰ ਪਲਾਸਟਿਕ ਦੀਆਂ ਗੋਲੀਆਂ ਚਲਾਈਆਂ, ਸੰਗਤਾਂ ਬੇਪਰਵਾਹ ਹੋ ਕੇ ਬੈਠੀਆਂ ਰਹੀਆਂ। ਜਦੋਂ ਉਹਨਾਂ ਦੇ ਮਨ ਦੀ ਤਸੱਲੀ ਨਹੀਂ ਹੋਈ ਤੇ ਗੁਰਮੁਖੋ ਸਿੱਧੀਆਂ ਗੋਲੀਆਂ ਚਲਾਈਆਂ, ਜਿਸ ਦੇ ਸਿੱਟੇ ਵਜੋਂ ਬਹਿਬਲ ਕਲਾਂ ਦੇ ਵਿੱਚ ਦੋ ਸਿੰਘ ਸ਼ਹੀਦ ਹੋਏ। ਸਾਡਾ ਕਸੂਰ, ਸਾਡੀ ਗਲਤੀ ਕੀ? ਅਸੀਂ ਇਹੀ ਮੰਗ ਮੰਗਦੇ ਸੀ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਹਨੇ ਚੋਰੀ ਕੀਤਾ, ਅੰਗ ਕਿਹਨੇ ਪਾੜਿਆ, ਪਾੜ ਕਰਕੇ ਖਿਲਾਰ ਗਲੀਆਂ 'ਚ ਕਿਹਨੇ ਖਿਲਾਰੇ, ਉਹ ਦੋਸ਼ੀ ਦੱਸੋ। ਦੋਸ਼ੀ ਲੱਭਣ ਦੇ ਬਜਾਏ ਸਾਡੇ ਉੱਪਰ ਗੰਦੇ ਪਾਣੀ ਦੀਆਂ ਵਿਛਾੜਾਂ, ਪਲਾਸਟਿਕ ਦੀਆਂ ਗੋਲੀਆਂ, ਡਾਂਗਾਂ ਦੀ ਮਾਰ, ਸਿੱਧੀਆਂ ਗੋਲੀਆਂ ਮਾਰੀਆਂ, ਜਿਹਦੇ ਵਿੱਚ ਅਣਗਿਣਤ ਸਿੰਘ ਫੱਟੜ ਹੋਏ, ਦੋ ਸਿੰਘ ਸ਼ਹੀਦ ਹੋ ਗਏ। ਅਫਸੋਸ, ਸਾਡੀਆਂ ਚਾਰ ਕਮੇਟੀਆਂ, ਪ੍ਰਮੁੱਖ ਚਾਰ ਕਮੇਟੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਦਿੱਲੀ ਕਮੇਟੀ, ਪਟਨਾ ਸਾਹਿਬ ਕਮੇਟੀ, ਤਖਤ ਸ੍ਰੀ ਹਜੂਰ ਸਾਹਿਬ ਦਾ ਬੋਰਡ, ਚਾਰਾਂ ਕਮੇਟੀਆਂ ਦਾ ਪ੍ਰਧਾਨ ਕੋਈ ਵੀ ਉਸ ਚੌਂਕ ਵਿੱਚ ਜਾਂ ਫੱਟੜ ਹੋਏ ਸਿੰਘਾਂ ਦਾ ਪਤਾ ਲੈਣ ਵਾਸਤੇ ਅੱਜ ਤੱਕ ਨਹੀਂ ਗਿਆ। ਪੰਦਰਾਂ ਸਾਲ ਹੋ ਗਏ, ਨੌ ਸਾਲ ਹੋ ਗਏ, ਦੋ ਹਜ਼ਾਰ ਪੰਦਰਾਂ ਦੀ ਘਟਨਾ, ਨੌ ਸਾਲ ਹੋ ਗਏ। ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਚੋਰੀ ਹੋ ਜਾਣਾ ਤੇ ਜਥੇਦਾਰ ਏਸੀ ਵਾਲੀ ਹਵਾ, ਮੂਲੀਆਂ ਵਾਲੇ ਆਲੂਆਂ ਵਾਲੇ ਪਰੌਂਠੇ ਖਾ ਕਰਕੇ ਤੇ ਆਪਣੇ ਬੈਡਰੂਮ 'ਤੇ ਬੈਠਾ ਰਵੇ, ਇਹ ਜਥੇਦਾਰ ਨੂੰ ਸੋਭਦੀ ਹੈ? ਇਹ ਕਮੇਟੀਆਂ ਦੇ ਪ੍ਰਧਾਨਾਂ ਨੂੰ ਗੱਲ ਸੋਭਦੀ ਹੈ? ਗੁਰਮੁਖੋ, ਉਹ ਅੱਜ ਤੱਕ ਨੌ ਸਾਲ ਹੋ ਗਏ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨਹੀਂ ਲੱਭੇ। ਉਹਨਾਂ ਦੇ ਕਿੰਨੇ ਹੌਸਲੇ ਵਧੇ। ਉਸ ਤੋਂ ਪੰਜ ਸਾਲ ਬਾਅਦ ਨਾਭੇ ਤੋਂ ਪਟਿਆਲਾ ਰੋਡ ਤੇ ਇੱਕ ਕਲਿਆਣ ਪਿੰਡ ਹੈ, ਕਲਿਆਣ ਪਿੰਡ, ਉਸ ਗੁਰਦੁਆਰਾ ਦੇ ਸਾਹਿਬ ਦੇ ਅੰਦਰ ਸਫਰੀ ਸਰੂਪ ਸੀ, ਉਹਦਾ ਆਕਾਰ ਕਿੰਨਾ? ਡੇਢ ਇੰਚ। ਜਦੋਂ ਜਰਮਨ ਦੀ ਜੰਗ ਹੋਈ, ਜਰਮਨ ਦੀ ਜੰਗ ਵਿੱਚ ਸਿੱਖ ਫੌਜੀਆਂ ਅਫਸਰਾਂ ਨੂੰ ਅੰਗਰੇਜ਼ ਸਰਕਾਰ ਲੜਨ ਵਾਸਤੇ ਚੱਲੀ, ਲੈ ਕੇ ਚੱਲੀ, ਪਰ ਉਹਨਾਂ ਮੰਗ ਕੀਤੀ ਕਿ ਸਾਡੀ ਇੱਕ ਇੱਛਾ, ਜਿੰਨਾ ਚਿਰ ਅਸੀਂ ਰੋਜ਼ਾਨਾ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਨਾ ਕਰੀਏ, ਅਸੀਂ ਜਲ ਪਾਣੀ ਪ੍ਰਸ਼ਾਦਾ ਨਹੀਂ ਛਕਦੇ, ਸਾਨੂੰ ਗੁਰੂ ਗ੍ਰੰਥ ਸਾਹਿਬ ਦਾ ਪ੍ਰਬੰਧ ਕਰਕੇ ਦਿਓ। ਪਤਾ ਨਹੀਂ ਕਿਹੜੀ ਤਕਨੀਕ ਦੇ ਨਾਲ ਅੰਗਰੇਜ਼ ਸਰਕਾਰ ਨੇ ਕੱਲੇ ਕੱਲੇ ਸਿੱਖ ਫੌਜੀ ਨੂੰ ਇੱਕ ਇੰਚ ਦਾ, ਡੇਢ ਇੰਚ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਤਿਆਰ ਕਰਕੇ ਦਿੱਤੇ। ਉਹ ਸਰੂਪ ਕਲਿਆਣ ਪਿੰਡ ਦੇ ਵਿੱਚ ਜਿਸ ਮਹਾਂਪੁਰਖ ਨੇ ਉੱਥੇ ਗੁਰਦੁਆਰਾ ਬਣਾਇਆ, ਉਹਦਾ ਨਾਂ ਸੀ ਸੰਤ ਬਾਬਾ ਕਿਰਪਾਲ ਸਿੰਘ, ਤੋਂ ਨੇ ਜਰਮਨ ਦੀ ਜੰਗ ਲੜੀ ਸੀ। ਜਦ ਉੱਥੇ ਗੁਰਦੁਆਰਾ ਸਾਹਿਬ ਬਣਾਇਆ, ਯਾਦਗਾਰ ਵਜੋਂ ਉਹ ਡੇਢ ਇੰਚ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਕਲਿਆਣ ਪਿੰਡ ਦੇ ਸੁਭਾਇਮਾਨ ਕਰ ਦਿੱਤਾ। ਤੇ ਗੁਰਮੁਖੋ, ਉਹਨਾਂ ਲੋਕਾਂ ਦੇ ਇੰਨੇ ਹੈ ਹੌਸਲੇ ਬੁਲੰਦ ਹੋ ਗਏ, ਉਹ ਸਫਰੀ ਡੇਢ ਇੰਚ ਦਾ ਸਰੂਪ ਚੋਰੀ ਕਰਕੇ ਲੈ ਗਏ, ਅੱਜ ਤੱਕ ਨਹੀਂ ਲੱਭਾ, ਅੱਜ ਤੱਕ ਨਹੀਂ ਲੱਭਾ। ਸ਼੍ਰੋਮਣੀ ਕਮੇਟੀ ਨਹੀਂ ਗਈ, ਤਖਤਾਂ ਦੇ ਜਥੇਦਾਰ ਨਹੀਂ ਗਏ। ਕੀ ਆਪਾਂ ਕਹਾਂਗੇ ਕਿ ਕੌਮ ਦੇ ਜਥੇਦਾਰ ਆ, ਪੰਥ ਦੇ ਜਥੇਦਾਰ ਆ, ਇਹ ਪੰਥ ਦੀਆਂ ਨੁਮਾਇੰਦਾ ਕਮੇਟੀਆਂ ਨੇ? ਇਹ ਤੇ ਫਿਰ ਗੱਲ ਇਹ ਹੋਈ ਨਾ ਵੀ ਖਾਣ ਪੀਣ ਨੂੰ ਬਾਂਦਰੀ ਤੇ ਟੱਬੇ ਖਾਣ ਨੂੰ ਰਿੱਛ, ਇਹ ਕਿੱਥੋਂ ਦਾ ਸੁਣਿਆ? ਅੱਜ ਬੇਅਦਬੀ ਹੁੰਦੀ ਨੂੰ ਗੁਰਮੁਖੋ ਦੋ ਹਜ਼ਾਰ ਨੌ ਤੋਂ ਸ਼ੁਰੂ ਹੋਈ ਆ। ਕੌਣ ਕਰਦਾ, ਕਿਵੇਂ ਕਰਦਾ, ਕਿਵੇਂ ਹੁੰਦੀ ਆ? ਫਿਰ ਆਪਾਂ ਇਹ ਕਹਿ ਦਿੱਤਾ ਵੀ ਗੁਰੂ ਗ੍ਰੰਥ ਸਾਹਿਬ ਚੋਰੀ ਨਹੀਂ ਹੁੰਦਾ। ਵਾਕਿਆ ਹੀ ਤੁਹਾਡੀ ਗੱਲ ਨਾਲ ਸਹਿਮਤ, ਨਹੀਂ ਚੋਰੀ ਹੁੰਦਾ। ਤੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਉਹ ਜ਼ਿੰਮੇਵਾਰ ਕੌਣ ਹੈ? ਤਿੰਨ ਵਾਰ ਗੁਰਮੁਖੋ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਵਿੱਚ ਬੇਅਦਬੀ ਹੋਈ, ਉਹਦਾ ਖਮਿਆਜਾ ਕੌਣ ਭੁਗਤੂਗਾ? ਇੱਕ ਵਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਬਾਬੇ ਗੁਰਬਖਸ਼ ਸਿੰਘ ਦਾ ਬੁੰਗਾ, ਉੱਥੇ ਸੱਚਖੰਡ ਨੂੰ ਅੱਗ ਲੱਗ ਗਈ, ਉਹਦਾ ਜ਼ਿੰਮੇਵਾਰ ਕੌਣ ਹੈ? ਅੱਗ ਲੱਗੀ ਬਾਬੇ ਗੁਰਬਖਸ਼ ਸਿੰਘ ਦੇ ਬੁੰਗੇ ਵਿੱਚ ਸੱਚਖੰਡ ਨੂੰ, ਕਿੰਨੇ ਸਰੂਪ ਅਗਨ ਭੇਟ ਹੋਏ, ਅੱਧ ਸੜੇ ਕਿੰਨੇ ਆ, ਕਿਸੇ ਨੂੰ ਅੱਜ ਤੱਕ ਨਹੀਂ ਦੱਸਿਆ। ਦੂਜੀ ਵਾਰ ਰਾਮਸਰ ਸਾਹਿਬ ਸੱਚਖੰਡ ਨੂੰ ਅੱਗ ਲੱਗੀ, ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਵਿੱਚ ਕਿੰਨੇ ਸਰੂਪ ਅਗਨ ਭੇਟ ਹੋਏ, ਅੱਜ ਤੱਕ ਨਹੀਂ ਦੱਸਿਆ। ਇਹਦੇ ਦੋ ਸਰੂਪ ਪਿੰਡਾਂ ਦੇ ਪ੍ਰਬੰਧ ਵਿੱਚੋਂ ਲਾਪਤਾ ਹੋਏ, ਤੇ ਜਿਹੜੇ ਤਿੰਨ ਸੌ ਅਠਾਈ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲਾਪਤਾ ਕਰਦੇ, ਉਹਦਾ ਜ਼ਿੰਮੇਵਾਰ ਕੌਣ ਹੈ?
ਉਹਦਾ ਜ਼ਿੰਮੇਵਾਰ ਕੌਣ ਆ? ਸ਼੍ਰੋਮਣੀ ਕਮੇਟੀ ਨੇ ਕਦੇ ਇਹਦਾ ਅਹਿਸਾਸ ਕੀਤਾ? ਉਹਨਾਂ ਦੋਸ਼ੀਆਂ ਨੂੰ ਫੜ ਕੇ ਕਾਨੂੰਨ ਦੇ ਕਟਹਿਰੇ ਵਿੱਚ ਜਨਤਕ ਕੀਤਾ, ਪੰਥ ਦੇ ਹਵਾਲੇ ਕੀਤਾ? ਇਹ ਗਲਤੀਆਂ ਦਾ ਅਹਿਸਾਸ ਖਮਿਆਜਾ ਗੁਰਮੁਖੋ ਕੌਣ ਭੁਗਤੂਗਾ? ਅਸੀਂ ਗਿਲਾ ਸ਼ਿਕਵਾ ਕਿਹਦੇ ਨਾਲ ਕਰਾਂਗੇ? ਤੇ ਜੇਕਰ ਇਨਸਾਫ ਮੰਗਣ ਵਾਸਤੇ ਜਾਂਦਾ, ਇਨਸਾਫ ਤੇ ਗੁਰੂ ਗ੍ਰੰਥ ਸਾਹਿਬ ਦਾ ਮੰਗਦੇ ਆ, ਤੇ ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਸਰੂਪ ਲਾਪ, ਗੁਰੂ ਲਾਪਤਾ ਹੋ ਗਿਆ। ਕਦੇ ਗੁਰੂ ਲਾਪਤਾ ਹੁੰਦਾ? ਕੀਤੇ ਕਿਹਨੇ? ਸ਼੍ਰੋਮਣੀ ਕਮੇਟੀ ਨੇ। ਕਿੱਥੇ ਗਏ ਅੱਜ ਤੱਕ ਕੋਈ ਪਤਾ ਨਹੀਂ। ਜ਼ਿੰਮੇਵਾਰ ਕੌਣ? ਸ਼੍ਰੋਮਣੀ ਕਮੇਟੀ। ਉਹਦੇ ਵਿੱਚੋਂ ਕਈ ਬੰਦੇ ਤਾਂ ਮਰ ਗਏ, ਕਈ ਰਿਟਾਇਰ ਹੋ ਗਏ, ਤੇ ਤਿੰਨ ਕੇ ਚਾਰ ਸ਼੍ਰੋਮਣੀ ਕਮੇਟੀ ਦੇ ਜਥੇਦਾਰ ਬਦਲ ਗਏ। ਸਾਨੂੰ ਉਹਦਾ ਹਿਸਾਬ ਕਿਤਾਬ ਕੌਣ ਦੇਊਗਾ? ਗੁਰਮੁਖੋ, ਸਾਡੇ ਵੱਡ ਵਡੇਰਿਆਂ ਨੇ ਬੇਅੰਤ ਕੁਰਬਾਨੀਆਂ ਦੇ ਕਰਕੇ ਦੋ ਜਥੇਬੰਦੀਆਂ ਤਿਆਰ ਕੀਤੀਆਂ, ਇੱਕ ਤੇ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਇਹ ਸਾਡੇ ਵੱਡ ਵਡੇਰਿਆਂ ਦੀਆਂ ਕੁਰਬਾਨੀਆਂ। ਸ਼੍ਰੋਮਣੀ ਕਮੇਟੀ ਕਿਸੇ ਇਕੱਲੇ ਦੀ ਨਹੀਂ, ਸਾਰਿਆਂ ਦੀ ਸਾਂਝੀ, ਪੰਥ ਦੀ ਸਾਂਝੀ ਹੈ। ਸ਼੍ਰੋਮਣੀ ਅਕਾਲੀ ਦਲ ਕਿਸੇ ਇਕੱਲੇ ਦਾ ਨਹੀਂ, ਸਾਂਝਾ। ਪਰ ਅਫਸੋਸ, ਅੱਜ ਇੱਕ ਪਰਿਵਾਰ ਨੇ ਸ਼੍ਰੋਮਣੀ ਅਕਾਲੀ ਦਲ ਤੇ ਕਬਜ਼ਾ ਕੀਤਾ, ਇੱਕ ਪਰਿਵਾਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤੇ ਨਾਲ ਤਿੰਨਾਂ ਤਖਤਾਂ ਤੇ ਵੀ ਕਬਜ਼ਾ ਕੀਤਾ। ਤੇ ਤਖਤਾਂ ਦੇ ਜਥੇਦਾਰ ਲਾਉਂਦਾ ਕੌਣ ਹੈ? ਆਸ ਅਸੀਂ ਕਿਹਦੇ ਕੋਲੋਂ ਰੱਖਾਂਗੇ? ਆਪਾਂ ਕਹਿੰਦੇ ਨੇ ਕੌਮ ਦਾ ਗੁਰੂ, ਕੌਮ ਦਾ ਜਥੇਦਾਰ, ਤੇ ਕਦੇ ਕੌਮ ਨੇ ਜਥੇਦਾਰਾਂ ਨੂੰ ਚੁਣਿਆ? ਇੱਕ ਪਰਿਵਾਰ ਨੇ ਚੁਣਿਆ ਤੇ ਕੌਮ ਦੇ ਲਿਆ ਕੇ ਸਿਰ ਤੇ ਬਹਾਤਾ, ਤੇ ਜਿੰਨੇ ਫੈਸਲੇ ਕਰਦੇ ਆ ਪੰਥ ਦੇ ਕੌਮ ਦੇ ਉਲਟ ਕਰਦੇ ਆ। ਸਰਸੇ ਵਾਲੇ ਨੂੰ ਮਾਫੀ ਦਿੱਤੀ, ਕਿਹਨੇ ਦਿੱਤੀ? ਜਥੇਦਾਰਾਂ ਨੇ ਦਿੱਤੀ ਆ। ਫਿਰ ਉਹਦੀ ਮਾਫੀ ਸਿੱਧ ਕਰਨ ਵਾਸਤੇ ਪਚਾਨਵੇਂ ਲੱਖ ਦੇ ਅਖਬਾਰਾਂ ਵਿੱਚ ਇਤਿਹਾਸ ਇਤਿਹਾਸ ਇਸ਼ਤਿਹਾਰ ਦਿੱਤੇ ਆ। ਉਹ ਪੈਸਾ ਕਿੱਥੋਂ ਆਇਆ? ਸੰਗਤ ਦਾ ਪੈਸਾ ਗੁਰੂ ਕੀ ਗੋਲਕ ਵਿੱਚੋਂ ਗਿਆ। ਉਹਦਾ ਜ਼ਿੰਮੇਵਾਰ ਕੌਣ ਹੈ? ਉਹਦਾ ਖਮਿਆਜਾ ਕੌਣ ਭੁਗਤੂਗਾ? ਜੇਕਰ ਕਿਸੇ ਬੰਦੇ ਨੇ ਅਪਰਾਧ ਕੀਤਾ ਤਾਂ ਉਹਨੂੰ ਬਣਦੇ ਅਪਰਾਧ ਦੀ ਸਜ਼ਾ ਨਹੀਂ ਮਿਲੀ, ਫਿਰ ਅੱਗੇ ਅਪਰਾਧ ਰੁਕਣਗੇ ਕਿਵੇਂ? ਜੇਕਰ ਗੁਰੂ ਸਾਹਿਬ ਦੇ ਟਾਈਮ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਗਲਤੀਆਂ ਕੀਤੀਆਂ ਤੇ ਗੁਰੂ ਸਾਹਿਬ ਨੇ ਲਿਹਾਜ਼ ਨਹੀਂ ਕੀਤਾ, ਉਹਨਾਂ ਨੂੰ ਪੰਥ ਵਿੱਚੋਂ ਛੇਕਿਆ। ਤੇ ਅੱਜ ਕਿਹੋ ਜਿਹਾ ਸਾਡਾ ਜਥੇਦਾਰ ਲਾਣਾ, ਕਿਹੋ ਜਿਹਾ ਸਾਡਾ ਪੰਥ ਆ ਗਿਆ, ਪਾਪੀਆਂ ਨੂੰ ਕਲਾਵੇ ਵਿੱਚ ਪਾਪੀਆਂ ਨੂੰ ਕਲਾਵੇ ਵਿੱਚ ਲੈਂਦੇ ਆ ਤੇ ਜਿਹੜੇ ਸੁਹਿਰਦ ਸਿੱਖ ਆ ਉਹਨਾਂ ਨੂੰ ਡਾਂਗਾਂ ਮਾਰ ਕੇ ਉੱਥੋਂ ਭਜਾਇਆ ਜਾਂਦਾ ਕਿ ਤੁਸੀਂ ਇਸ ਪੰਥ ਦੀ ਗੱਲ ਕਰਨ ਵਾਲੇ, ਗੁਰੂ ਦੇ ਸਤਿਕਾਰ ਦੀ ਗੱਲ ਕਰਨ ਵਾਲੇ ਕੋਈ ਵੀ ਨਹੀਂ। ਬੀਤੇ ਦਿਨੀ ਸ਼੍ਰੀ ਹਜੂਰ ਸਾਹਿਬ ਇੱਕ ਬੰਦੇ ਨੂੰ ਤਖਤ ਸਾਹਿਬ ਤੋਂ ਸਨਮਾਨਿਤ ਕੀਤਾ ਗਿਆ। ਕਦੇ ਸਮਾਂ ਸੀ ਕਲਗੀਧਰ ਪਾਤਸ਼ਾਹ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਪੰਥ ਦੇ ਪਾਪੀਆਂ, ਪੰਥ ਦੇ ਦੋਸ਼ੀਆਂ ਨੂੰ ਸੋਧਣ ਵਾਸਤੇ ਭੇਜਿਆ ਤੇ ਉੱਥੇ ਕਿਹਦਾ ਸਤਿਕਾਰ ਕੀਤਾ? ਜਿਹੜਾ ਪਾਪੀ ਪਰਿਵਾਰ ਵਿੱਚੋਂ ਬੇਅੰਤੇ ਬੁੱਚੜ ਦਾ ਪੋਤਰਾ ਬਿੱਟੂ ਅੱਜ ਵੀ ਪੰਥ ਦੇ ਖਿਲਾਫ ਬੋਲਦਾ ਤੇ ਤਖਤ ਦਾ ਜਥੇਦਾਰ ਉਹਦੇ ਸਿਰ ਤੇ ਆਪਣੇ ਹੱਥੀਂ ਦਸਤਾਰ ਬੰਨ੍ਹਦਾ, ਆਪਣੇ ਹੱਥੀਂ ਉਹਦੇ ਗਲ ਵਿੱਚ ਸਰੋਪੇ ਪਾਉਂਦਾ। ਤੇ ਫਿਰ ਗੁਰਮੁਖੋ, ਜੇਕਰ ਆਪਾਂ ਤਖਤਾਂ ਦੇ ਉੱਪਰ ਪਾਪੀਆਂ ਦਾ ਸਨਮਾਨ ਕਰਨਾ ਤੇ ਸਿੱਖ ਕਿਹੜੇ ਖੂਹ 'ਚ ਛਾਲ ਮਾਰਨਗੇ? ਸਿੱਖ ਜਾਣ ਤੇ ਜਾਣ ਕਿੱਥੇ? ਆਪਣੀ ਫਰਿਆਦ ਲੈ ਕਰਕੇ, ਧਾਰਮਿਕ ਮਸਲੇ ਲੈ ਕਰਕੇ ਤਖਤਾਂ ਦੇ ਜਥੇਦਾਰ ਕੋਲ ਜਾਣਾ ਹੁੰਦਾ ਤੇ ਤਖਤ ਇੱਕ ਤਖਤ ਦੇ ਜਥੇਦਾਰ ਇੱਕ ਪਰਿਵਾਰ ਦੀ ਪੁਸ਼ਤਪਨਾਹੀ ਕਰਦੇ ਆ। ਨਹੀਂ ਗੁਰਮੁਖੋ, ਲੋੜ ਆ ਅਸੀਂ ਏਕਤਾ ਦੇ ਹਾਮੀ ਆ। ਪੰਥ ਵਿੱਚ ਏਕਤਾ, ਪੰਥ ਵਿੱਚ ਕੋਈ ਦੁਬਿਧਾ ਨਹੀਂ, ਪਰ ਜਿਹੜੇ ਨਿੱਜ ਸਵਾਰਥਾਂ ਵਾਸਤੇ ਇੱਕ ਪਰਿਵਾਰ ਦੀ ਪੁਸ਼ਤਪਨਾਹੀ ਕਰਦੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਾੜੀ ਨਹੀਂ ਸਾਡੀ ਹੈ, ਉਹਦੇ ਵਿੱਚ ਗਲਤ ਬੰਦੇ ਆ ਗਏ, ਜਿਹੜੇ ਗਲਤ ਬੰਦਿਆਂ ਦੀ ਪੁਸ਼ਤਪਨਾਹੀ ਕਰਦੇ ਆ। ਆਓ ਆਪਾਂ ਇਸ ਰਸਤੇ ਦੇ ਪਾਂਧੀ ਬਣੀਏ। ਜਿਹੜੀ ਇੱਥੇ ਘਟਨਾ ਵਾਪਰੀ ਹੈ ਨਾ, ਇਹ ਕਿਉਂ ਵਾਪਰੀ ਹੈ? ਪ੍ਰਬੰਧਾਂ ਦੀ ਘਾਟ ਕਰਕੇ। ਤੇ ਪ੍ਰਬੰਧਾਂ ਦੀ ਘਾਟ ਪੂਰੀ ਕਿਹਨੇ ਕਰਾਉਣੀ? ਸ਼੍ਰੋਮਣੀ ਕਮੇਟੀ ਨੇ। ਸ਼੍ਰੋਮਣੀ ਕਮੇਟੀ ਕਦੇ ਗੁਰਦੁਆਰਿਆਂ 'ਚ ਆਈ ਆ? ਕਦੇ ਵੀ ਨਹੀਂ। ਜਿਹੜਾ ਹਲਕੇ ਦਾ ਮੈਂਬਰ ਹੁੰਦਾ ਉਹਦੀ ਡਿਊਟੀ ਹੁੰਦੀ ਆ, ਉਹਦੀ ਜ਼ਿੰਮੇਵਾਰੀ ਹੁੰਦੀ ਆ ਕਿ ਜਿਹੜੇ ਹਲਕੇ ਦੇ ਜਿੰਨੇ ਗੁਰਦੁਆਰੇ ਆ ਉੱਥੇ ਜਾ ਕਰਕੇ ਦੇਖਭਾਲ ਕਰਨੀ। ਪਹਿਰੇਦਾਰ ਹੈ, ਗ੍ਰੰਥੀ ਹੈ, ਪ੍ਰਬੰਧਕ ਕਮੇਟੀ ਆ, ਚਾਰ ਦੀਵਾਰੀ ਆ, ਗੁਰਦੁਆਰਾ ਸਾਹਿਬ ਦੇ ਅੰਦਰ ਨਿਤਨੇਮ ਹੁੰਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਸਤਿਕਾਰ ਹੁੰਦਾ, ਦੋਵੇਂ ਟਾਈਮ ਨਿਤਨੇਮ ਹੁੰਦਾ, ਸੁੱਖ ਆਸਣ ਦੀ ਸੇਵਾ ਸਹੀ ਤਰੀਕੇ ਨਾਲ ਹੁੰਦੀ ਹੈ, ਪ੍ਰਕਾਸ਼ ਸਹੀ ਟਾਈਮ ਤੇ ਹੁੰਦਾ। ਤੇ ਸ਼੍ਰੋਮਣੀ ਕਮੇਟੀ ਦੇ ਨਾ ਤਾਂ ਪ੍ਰਚਾਰਕ ਆਉਂਦੇ ਆ, ਨਾ ਸ਼੍ਰੋਮਣੀ ਕਮੇਟੀ ਦਾ ਹਲਕੇ ਦਾ ਗੁਰਮੁਖੋ ਮੈਂਬਰ ਆਉਂਦਾ। ਦੱਸੋ ਅਸੀਂ ਕਿਹੜੇ ਖੂਹ ਵਿੱਚ ਜਾ ਕੇ ਛਾਲ ਮਾਰੀਏ ਤੇ ਕਿਹਨੂੰ ਜਾ ਕੇ ਦੱਸੀਏ? ਇਹ ਤਾਂ ਉਹ ਆ ਗੱਲ, ਅੰਨ੍ਹੀ ਪੀਂਹਦੀ ਆ, ਕੁੱਤੀ ਚੱਟੀ ਜਾਂਦੀ ਆ। ਕਦੇ ਗੁਰਦੁਆਰਿਆਂ ਦਾ ਪ੍ਰਬੰਧ ਮਹੰਤਾਂ ਕੋਲੇ ਆਇਆ, ਉਹਨਾਂ ਨੇ ਮਨਮਾਨੀਆਂ ਕੀਤੀਆਂ। ਅੱਜ ਕਹਿ ਦਿੰਦੇ ਆ ਨਾ ਕਿ ਸਿੱਖ ਕੌਮ ਦੇ, ਸਿੱਖ ਪੰਥ ਦੇ ਗੁਰੂਆਂ ਦੇ ਵਾਰਸ ਸਿੱਖ ਆ। ਇਸੇ ਤਰ੍ਹਾਂ ਮੌਜੂਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਰੈਣੂ ਮਹੰਤਾਂ ਦੀ ਵਾਰਸ ਬਣ ਗਈ ਆ। ਲੋੜ ਹੈ ਉਹਨਾਂ ਦੇ ਕੋਲੋਂ ਪ੍ਰਬੰਧ ਛਡਾਉਣ ਦੀ, ਪ੍ਰਬੰਧ ਲੈਣ ਦੀ। ਸੁਚੱਜੇ ਸਮਝਦਾਰ ਸਿੱਖ ਆਉਣ, ਜਿਹੜੇ ਗੁਰੂ ਨੂੰ ਗੁਰੂ ਸਮਝਣ, ਖੰਡੇ ਬਾਟੇ ਦੇ ਅੰਮ੍ਰਿਤ ਧਾਰੀ ਹੋਣ ਤੇ ਨਿਤ ਨੇਮੀ ਹੋਣ, ਰਹਿਤਵਾਨ ਹੋਣ। ਤੇ ਇੱਥੇ ਸ਼੍ਰੋਮਣੀ ਕਮੇਟੀ ਦਾ ਸੱਟ ਮੇਰਾ ਮਾਲਵੇ ਦੇ, ਮੈਂ ਮਾਲਵੇ ਦੇ ਰਹਿਣ ਵਾਲਾ, ਮਾਲਵੇ ਦੇ ਰਹਿਣ ਵਾਲਾ, ਮੁਕਤਸਰ ਸਾਹਿਬ ਮੇਰਾ ਜ਼ਿਲ੍ਹਾ, ਮਲੋਟ ਮੇਰੀ ਤਹਿਸੀਲ ਆ, ਉਹ ਤਹਿਸੀਲ ਦੇ ਸਾਡਾ ਛੋਟਾ ਜਿਹਾ ਪਿੰਡ ਆ ਤੇ ਸਾਡੇ ਹਲਕੇ ਦਾ ਮੈਂਬਰ ਹੈ ਦਿਆਲ ਸਿੰਘ ਕੋਲਿਆਂ ਵਾਲੀ। ਦਿਆਲ ਸਿੰਘ ਕੋਲਿਆਂ ਵਾਲੀ ਅੱਜ ਕੱਲ੍ਹ ਮਰ ਗਿਆ। ਮੈਂ ਆਪਣੀਆਂ ਅੱਖਾਂ ਦੇ ਨਾਲ ਵੇਖਿਆ, ਕਾਰ ਸੇਵਾ ਵਾਲੇ ਬਾਬਿਆਂ ਨਾਲ ਗ੍ਰਾਹੀ ਕਰਾਉਣ ਵਾਸਤੇ ਗਿਆ। ਰਾਮ ਸਿੰਘ ਦੇ ਮਲੋਟ ਆਰੇ ਤੇ ਅਸੀਂ ਬੈਠੇ ਹਾਂ। ਰਾਮ ਸਿੰਘ ਨੂੰ ਕਾਰ ਸੇਵਾ ਵਾਲੇ ਬਾਬੇ ਕਹਿੰਦੇ ਵੀ ਰਾਮ ਸਿੰਘ ਜੀ, ਅਸੀਂ ਜਥੇਦਾਰ ਕੋਲੇ ਜਾਣਾ ਹੈ। ਉਹ ਕਹਿੰਦਾ ਮੇਰਾ ਬੇਟਾ ਉਹਦੇ ਕੋਲੇ ਗਿਆ, ਉਹਨੇ ਦਸਾਂ ਪੰਦਰਾਂ ਮਿੰਟਾਂ ਨੂੰ ਵਾਪਸ ਆ ਜਾਣਾ, ਪਤਾ ਲੱਗ ਜੂਗਾ ਘਰੇ ਆ ਕਿ ਬਾਹਰ ਆ। ਅਸੀਂ ਪੰਦਰਾਂ ਮਿੰਟ ਬੈਠੇ ਤੇ ਉਹਦਾ ਬੇਟਾ ਆ ਗਿਆ। ਸਵੇਰੇ ਛੇ ਵਜੇ ਦਾ ਟਾਈਮ ਸੀ ਤੇ ਬਾਬਿਆਂ ਨੇ ਉਹਦੇ ਬੇਟੇ ਨੂੰ ਪੁੱਛਿਆ ਵੀ ਭੁਝੰਗੀਆ, ਤੂੰ ਉੱਥੇ ਜਥੇਦਾਰ ਵੇਖਿਆ ਸੀ? ਕਹਿੰਦਾ ਜੀ ਵੇਖਿਆ। ਕਿੱਥੇ? ਕੋਲਿਆਂ ਵਾਲੀ ਪਿੰਡ ਦੀਆਂ ਬਰਾਨਾਂ ਵਿੱਚ। ਆਖੇ ਉੱਥੇ ਕੀ ਕਰਦਾ ਸੀ? ਐ ਤਿੱਤਰ ਮਾਰਦਾ ਫਿਰਦਾ। ਸ਼੍ਰੋਮਣੀ ਕਮੇਟੀ ਦਾ ਮੈਂਬਰ, ਛੇ ਵਜੇ ਦਾ ਟਾਈਮ ਹੈ, ਦਿਆਲ ਸਿੰਘ ਕੋਲਿਆਂ ਵਾਲੀ ਤੇ ਸਵੇਰੇ ਤਿੱਤਰ ਮਾਰਦਾ ਫਿਰਦਾ। ਇਹ ਪੰਥ ਦੀ ਅਗਵਾਈ ਕਰਨਗੇ ਜਿਹੜੇ ਅੰਮ੍ਰਿਤ ਵੇਲੇ ਜਾਨਵਰਾਂ ਨੂੰ ਮਾਰ ਕਰਕੇ ਰੋਟੀ ਖਾਂਦੇ, ਕੌਮ ਦੀ ਅਗਵਾਈ ਕਰਨਗੇ, ਪੰਥ ਦੀ ਅਗਵਾਈ ਕਰਨਗੇ। ਤੇ ਉਹ ਆਪਣੇ ਬਣਾਏ ਜਥੇ ਕੋਲ ਆਪ ਸੁਖਬੀਰ ਆਇਆ ਕਿ ਸਾਡੇ ਤੋਂ ਗਲਤੀਆਂ ਹੋ ਗਈਆਂ, ਅਸੀਂ ਉਹਦੀ ਮਾਫੀ ਮੰਗਦੇ ਹਾਂ। ਗੁਰਮੁਖੋ, ਇਹ ਮਾਫੀ ਕਦੇ ਚੰਦੂ ਨੇ ਵੀ ਮੰਗੀ ਹੋਣੀ ਆ ਕਿ ਛੇਵੇਂ ਪਾਤਸ਼ਾਹ ਨੇ ਚੰਦੂ ਨੂੰ ਮਾਫ ਕਰਤਾ ਸੀ। ਇਹ ਮਾਫੀ ਕਦੇ ਗੰਗੂ ਨੇ ਵੀ ਮੰਗੀ ਹੋਣੀ, ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਾਉਣ ਵਾਲਾ। ਜਦੋਂ ਗੰਗੂ ਪਾਪੀ ਜਾਂ ਸੁੱਚਾ ਨੰਦ, ਸੂਬਾ ਸਰਹੰਦ, ਬਾਬਾ ਬੰਦਾ ਸਿੰਘ ਬਹਾਦਰ ਚੜ੍ਹਾਈ ਕਰਕੇ ਆਇਆ, ਇਹ ਮਾਫੀ ਉਹਨਾਂ ਨੇ ਵੀ ਮੰਗੀ ਹੋਣੀ। ਕੀ ਉਹਨਾਂ ਨੂੰ ਮਾਫੀ ਮਿਲ ਗਈ ਸੀ? ਗੁਰਮੁਖੋ ਨਹੀਂ। ਇੱਕ ਗੁਰਮਤਿ ਦੀ ਧਾਰਾ, ਜਿਹੜਾ ਸਿੱਖ ਪੰਥ ਵਿੱਚ ਰਹਿ ਕਰਕੇ ਅਪਰਾਧ ਕਰਦਾ ਤੇ ਉਹਨੂੰ ਬਾਰਾਂ ਪੱਥਰ ਕੀਤਾ ਜਾਂਦਾ। ਬਾਰਾਂ ਪੱਥਰ ਦਾ ਅਰਥ ਇਹ ਹੁੰਦਾ ਕਿ ਉਹ ਕਿਸੇ ਵੀ ਗੁਰਦੁਆਰੇ ਵਿੱਚ ਰਾਤ ਨਹੀਂ ਰਹਿ ਸਕਦਾ, ਕਿਸੇ ਵੀ ਸਿੱਖੀ ਇਕੱਠ ਦੇ, ਪੰਥ ਇਕੱਠ ਦੇ ਵਿੱਚ ਉਹ ਦਖਲਅੰਦਾਜ਼ੀ ਨਹੀਂ ਕਰ ਸਕਦਾ।
ਉਹ ਆਉਂਦਾ, ਮੱਥਾ ਟੇਕ ਸਕਦਾ, ਪ੍ਰਸ਼ਾਦਾ ਛਕ ਸਕਦਾ, ਪਰ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਹੋਵੇ, ਉਹ ਬੰਦਾ ਬਾਰਾਂ ਪੱਥਰ ਦੀ ਧਾਰਾ ਦਾ ਜਿਹੜਾ ਦੋਸ਼ੀ ਹੁੰਦਾ, ਉੱਥੇ ਰਾਤ ਨਹੀਂ ਰਹਿ ਸਕਦਾ। ਗੁਰਮੁਖੋ, ਪੰਥ ਇਕੱਤਰ ਹੋਵੇ, ਬਾਦਲ ਪਰਿਵਾਰ ਤੇ ਜਿਨ੍ਹਾਂ ਨੇ ਬਾਦਲ ਪਰਿਵਾਰ ਦੇ ਰਾਜ ਵਿੱਚ ਸੱਤਾ ਦਾ ਆਨੰਦ ਮਾਣਿਆ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਬੇਅਦਬੀ ਦਾ ਅਹਿਸਾਸ ਨਹੀਂ ਕੀਤਾ, ਉਹਨਾਂ ਸਾਰਿਆਂ ਨੂੰ ਆਪਾਂ ਰਲ ਮਿਲ ਕਰਕੇ ਬਾਰਾਂ ਪੱਥਰ ਦੀ ਸਜ਼ਾ ਦਵਾਈਏ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਕੋਈ ਬਨਾਵਟੀ ਸਿੱਖ, ਬਹਿਰੂਪੀਆ ਸਿੱਖ, ਸਿੱਖ ਧਰਮ ਦੀ ਆੜ ਵਿੱਚ ਨਿੱਜੀ ਲਾਹਾ, ਰਾਜਨੀਤਿਕ ਲਾਹਾ, ਧਰਮ ਦਾ ਲਾਹਾ ਤੇ ਸਮਾਜ ਦਾ ਲਾਹਾ ਲੈ ਕਰਕੇ ਇਸ ਪੰਥ ਨੂੰ ਗੰਧਲਾ ਬਣਾਉਣ ਦਾ ਨਾ ਯਤਨ ਕਰੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਮੈਂ ਜਾਤੀ ਤੌਰ ਤੇ ਕਿਸੇ ਦਾ ਵਿਰੋਧੀ ਨਹੀਂ, ਪਰ ਹੱਕ ਤੇ ਸੱਚ ਦੀ ਗੱਲ ਕਰਨੀ ਇਹ ਸਿੱਖ ਦਾ ਫਰਜ਼ ਆ। ਆਪਣੀ ਮੱਤ ਬੁੱਧ ਅਨੁਸਾਰ ਮੈਂ ਬੇਨਤੀਆਂ ਕੀਤੀਆਂ, ਪਰ ਮੈਂ ਨਾਲ ਇੱਥੋਂ ਦੇ ਗੁਰਦੁਆਰਾ ਸਾਹਿਬ ਦੀ ਸਮੁੱਚੀ ਸੰਗਤ ਤੇ ਪ੍ਰਬੰਧਕ ਕਮੇਟੀ ਨੂੰ ਬੇਨਤੀ ਕਰਦਾ ਕਿ ਅਣਗਹਿਲੀ ਦੇ ਦੌਰਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਸਰੂਪ ਅਗਨ ਭੇਟ ਹੋਇਆ, ਗਾਂਹ ਵਾਸਤੇ ਉਸਾਰੂ ਤੇ ਸੁਚੱਜੀ ਸੋਚ ਦੇ ਨਾਲ ਪਹਿਰੇਦਾਰੀ ਕਰੋ, ਤਾਂ ਕਿ ਆਪਾਂ ਨੂੰ ਆਉਣ ਵਾਲੇ ਸਮੇਂ ਵਿੱਚ ਕੋਈ ਇਹੋ ਜਿਹੀ ਆਣ ਸੁਖਾਵੀਂ ਘਟਨਾ ਵੇਖਣ ਦਾ ਸਮਾਂ ਨਾ ਮਿਲੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਹੁਣ ਬਹੁਤ ਹੀ ਸਤਿਕਾਰਯੋਗ ਰਾਗੀ ਭਾਈ ਬਲਦੇਵ ਸਿੰਘ ਜੰਡਾਲਾ ਆਪ ਸੰਗਤਾਂ ਦੇ ਨਾਲ ਗੁਰਮਤਿ ਦੀ ਵਿਚਾਰ ਦੁਆਰਾ ਸਾਂਝ ਪਾਉਣਗੇ। ਆਓ ਫਤਿਹ ਬੁਲਾ ਕਰਕੇ ਗੁਰਮੁਖਾਂ ਦੀ ਰਚਨਾ ਪਾਸੋਂ ਸਰਵਣ ਕਰੀਏ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।